ਯੂ ਐਸ ਏ ਤੋਂ ਜਿੰਨੇ ਵੀ ਲੋਕ ਡਿਪੋਰਟ ਹੋ ਕੇ ਵਾਪਸ ਗਏ, ਉਹ ਚੰਗਾ ਨਹੀਂ ਹੋਇਆ, ਬਿਲਕੁਲ ਵੀ ਚੰਗਾ ਨਹੀਂ ਹੋਇਆ। ਮੈਂ ਬਹੁਤ ਸਾਰੀਆਂ ਵੀਡੀਓਜ਼ ਇਹਨਾਂ ਦਿਨਾਂ ਦੇ ਵਿੱਚ ਦੇਖ ਰਹੀ ਹਾਂ, ਜਿਹਦੇ ਵਿੱਚ ਆਪਣੇ ਹੀ ਲੋਕੀ ਇਹ ਗੱਲਾਂ ਕਹਿ ਰਹੇ ਆ ਕਿ ਬਹੁਤ ਵਧੀਆ ਹੋਇਆ, ਇਹ ਲੋਕ ਕ੍ਰਿਮੀਨਲ ਸੀਗੇ, ਚੰਗਾ ਹੋਇਆ ਇੱਥੋਂ ਡਿਪੋਰਟ ਕਰ ਦਿੱਤੇ ਟਰੰਪ ਨੇ। ਇਹਨਾਂ ਨੂੰ ਹੁਣ ਪਤਾ ਲੱਗਣਾ ਜਦੋਂ ਵਾਪਸ ਜਾ ਕੇ ਦਿਹਾੜੀਆਂ ਕਰਨੀਆਂ ਪਈਆਂ, ਇੱਥੇ ਆ ਕੇ ਇਹਨਾਂ ਨੇ ਗੰਦ ਪਾਇਆ ਸੀ। ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਕੋਈ ਵੀ ਇਨਸਾਨ ਆਪਣੇ ਸ਼ੌਂਕ ਨੂੰ ਡੌਂਕੀ ਨਹੀਂ ਲਗਾਉਂਦਾ। ਕੋਈ ਵੀ ਇਨਸਾਨ ਆਪਣੀ ਜਾਨ ਤੋਂ ਖੇਡ ਕੇ ਕਮਾਈਆਂ ਕਰਨ ਨਹੀਂ ਆਉਂਦਾ। ਹਰ ਇੱਕ ਇਨਸਾਨ ਨੂੰ ਇਹ ਹੱਕ ਆ ਕਿ ਉਹ ਆਪਣੀ ਮਿਹਨਤ ਦੀ ਕਮਾਈ ਕਰਕੇ ਖਾ ਸਕੇ। ਇਹ ਠੀਕ ਹੈ ਕਿ ਕਿਸੇ ਦੀ ਕਿਸਮਤ ਚੰਗੀ ਸੀ ਤੇ ਉਹ ਰਹਿ ਗਏ, ਤੇ ਕਿਸੇ ਦੀ ਕਿਸਮਤ ਦੇ ਵਿੱਚ ਕੁਝ ਹੋਰ ਲਿਖਿਆ ਸੀ ਤੇ ਉਹ ਅੱਜ ਵਾਪਸ ਚਲੇ ਗਏ। ਹੁਣ ਬਹੁਤ ਸਾਰੇ ਲੋਕ ਇਹ ਕਹਿ ਰਹੇ ਆ ਕਿ ਇਹ ਵੀਡੀਓਜ਼ ਪਾਉਂਦੇ ਹੁੰਦੇ ਸੀਗੇ, ਇੱਦਾਂ ਕਰਦੇ ਸੀ, ਉੱਦਾਂ ਕਰਦੇ ਸੀ ਡੋਂਕੀ ਦੇ ਦੌਰਾਨ, ਉਹ ਸਭ ਚੀਜ਼ਾਂ ਅੱਜ ਟਰੰਪ ਨੂੰ ਪਤਾ ਲੱਗ ਗਈਆਂ, ਇਸ ਕਰਕੇ ਉਹਨੇ ਇਹ ਸਭ ਕੁਝ ਕੀਤਾ। ਹੁਣ ਇਹ ਸਭ ਲੋਕ ਤਾਂ ਇਹ ਕੰਮ ਨਹੀਂ ਸੀ ਨਾ ਕਰਦੇ। ਹੁਣ ਕਿਸੇ ਦੀ ਗਲਤੀ ਦੀ ਸਜ਼ਾ ਕਿਸੇ ਹੋਰ ਨੂੰ ਮਿਲੀ। ਉਹਨਾਂ ਲੋਕਾਂ ਦੇ ਪਰਿਵਾਰਾਂ ਦੀਆਂ ਗੱਲਾਂ ਸੁਣ ਕੇ ਦੇਖੋ, ਸੋਸ਼ਲ ਮੀਡੀਆ ਦੇ ਉੱਤੇ ਜੋ ਆ ਰਹੀਆਂ ਨੇ, ਜੋ ਨਿਊਜ਼ ਦੇ ਵਿੱਚ ਆ ਰਹੀਆਂ ਨੇ, ਕਿੱਦਾਂ ਉਹ ਲੋਕ ਅੱਜ ਕਿਸ ਤਰੀਕੇ ਦੇ ਨਾਲ ਬੇਵਸ ਹੋ ਕੇ ਬੈਠ ਗਏ ਆ। ਕਿਉਂਕਿ ਹਰ ਕੋਈ ਕਮਾਈ ਕਰਨ ਦੇ ਵਾਸਤੇ ਤੁਰਿਆ ਸੀ, ਹਰ ਕੋਈ ਆਪਣੀ ਜ਼ਿੰਦਗੀ ਵਧੀਆ ਬਣਾਉਣ ਦੇ ਵਾਸਤੇ ਤੁਰਿਆ ਸੀ, ਆਪਣੇ ਪਰਿਵਾਰ ਨੂੰ ਵਧੀਆ ਜ਼ਿੰਦਗੀ ਦੇਣ ਦੇ ਵਾਸਤੇ ਤੁਰਿਆ ਸੀ। ਯਕੀਨ ਮੰਨਿਓ, ਜਦੋਂ ਉਸ ਆਰਮੀ ਦੇ ਪਲੇਨ ਦੇ ਅੰਦਰ ਇਸ ਤਰੀਕੇ ਦੇ ਨਾਲ ਉਹ ਲੋਕ ਜਾਂਦੇ ਦੇਖੇ, ਬਿਲਕੁਲ ਵੀ ਚੰਗਾ ਨਹੀਂ ਲੱਗਿਆ। ਮਨ ਖਰਾਬ ਹੋਇਆ, ਕਿਉਂਕਿ ਉਹਨਾਂ ਦੇ ਬਹੁਤ ਸਾਰੇ ਸੁਪਨੇ ਸੀ ਜਿਹੜੇ ਕਿ ਅੱਜ ਟੁੱਟ ਗਏ। ਸੋ ਅਗਰ ਤੁਸੀਂ ਲੋਕ ਚੰਗੀ ਖਾ ਰਹੇ ਹੋ, ਚੰਗੀ ਜ਼ਿੰਦਗੀ ਜੀ ਰਹੇ ਹੋ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਦੂਸਰਿਆਂ ਨੂੰ ਇਸ ਤਰੀਕੇ ਦੀਆਂ ਗੱਲਾਂ ਕਹੋ ਕਿ ਵਧੀਆ ਹੋਇਆ ਇਹਨਾਂ ਦੀ ਜ਼ਿੰਦਗੀ ਇੱਦਾਂ ਹੋ ਗਈ, ਵਧੀਆ ਹੋਇਆ ਇਹਨਾਂ ਦੇ ਨਾਲ ਇੱਦਾਂ ਹੋ ਗਿਆ, ਕਿਉਂਕਿ ਕਿਸੇ ਨੇ ਵੀ ਤੁਹਾਡੇ ਘਰ ਖਾਣ ਨਹੀਂ ਸੀ ਆਉਣਾ। ਆਪਣੀ ਮਿਹਨਤ ਦੀ ਖਾਂਦੇ, ਆਪਣੀ ਮਿਹਨਤ ਦੀ ਕਮਾਉਂਦੇ। ਬਾਕੀ ਜੋ ਮਾਲਕ ਨੂੰ ਮਨਜ਼ੂਰ, ਕਿਉਂਕਿ ਕਿਸਮਤ ਕੋਈ ਕਿਸੇ ਦੀ ਨਹੀਂ ਬਦਲ ਸਕਦਾ। ਸੋ ਇਸ ਕਰਕੇ ਕੁਝ ਇਹੋ ਜਿਹੇ ਲਫ਼ਜ਼ ਹੁੰਦੇ ਆ ਜਿਹੜੇ ਸਾਨੂੰ ਬੋਲਣੇ ਨਹੀਂ ਚਾਹੀਦੇ। ਅਗਰ ਅਸੀਂ ਲੋਕ ਥੋੜ੍ਹਾ ਜਿਹਾ ਸੋਚ ਲਈਏ ਤੇ ਆਪਣੇ ਆਪ ਨੂੰ ਰੋਕ ਲਈਏ ਤਾਂ ਚੰਗਾ ਆ, ਕਿਉਂਕਿ ਹੋਣਾ ਉਹੀ ਆ ਜੋ ਮਾਲਕ ਨੂੰ ਮਨਜ਼ੂਰ ਆ। ਬਾਕੀ ਇਹ ਬਸ ਮੇਰੀ ਸੋਚ ਆ।